ਜੇਕਰ ਤੁਸੀਂ ਵੀ ਖਾਂਦੇ ਹੋ ਮੋਮਸ ਤਾਂ ਪਹਿਲਾਂ ਇਹ ਦੇਖ ਲੋ ਖਬਰ ਇਸ ਤੋਂ ਬਾਅਦ ਤੁਸੀਂ ਵੀ ਮੋਮਸ ਵੱਲ ਝਾਕੋਗੇ ਨਹੀਂ ਪਹਿਲਾਂ ਮੁਹਾਲੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ ਜਿੱਥੇ ਕੀ ਜਾਨਵਰਾਂ ਦਾ ਮਾਸ ਮੋਮਸ ਦੇ ਵਿੱਚ ਪਾਇਆ ਗਿਆ ਸੀ ਤਾਂ ਰੇਡ ਕੀਤੀ ਸੀ ਤਾਂ ਹੁਣ ਇੱਕ ਵਾਰ ਫਿਰ ਇੱਕ ਵੱਡੀ ਖਬਰ ਮੁਹਾਲੀ ਤੋਂ ਹੀ ਸਾਹਮਣੇ ਆ ਰਹੀ ਆ ਜਿੱਥੇ ਕੀ ਮੁਹਾਲੀ ਦੀ ਪੁਲਿਸ ਨੇ ਇੱਕ ਜਖੀਰਾ ਬਰਾਮਦ ਕੀਤਾ ਬਦਬੂਦਾਰ ਮੋਮਸ ਤੇ ਚਾਪ ਬਣਾਉਣ ਵਾਲਾ ਜਖੀਰਾ ਕਾਮ ਮੋਮੋਸ ਖਾਣ ਵਾਲੇ ਤਾਂ ਜਰਾ ਇਹ ਧਿਆਨ ਨਾਲ ਖਬਰ ਜ਼ਰੂਰ ਦੇਖਣਾ ਜਿਹੜੇ ਤੁਸੀਂ ਵੀ 소ਸ ਲਾ ਲਾ ਕੇ ਬੜੇ ਸੁਆਦ ਦੇ ਨਾਲ ਮੋਮੋਸ ਖਾਣੇ ਹੋ ਜਾ ਜਾ ਕੇ ਫਿਰ ਅੱਜ ਤੋਂ ਬਾਅਦ ਸ਼ਾਇਦ ਤੁਹਾਡਾ ਵੀ ਮੋਮੋਸ ਖਾਣ ਨੂੰ ਮਨ ਨਾ ਕਰੇ ਪੂਰੀ ਗੱਲਬਾਤ ਤੁਹਾਨੂੰ ਸੁਣਾਉਣੀ ਆ ਕਿੱਥੋਂ ਜਖਿਰਾ ਫੜਿਆ ਗਿਆ ਕਿਵੇਂ ਫੜਿਆ ਗਿਆ ਤੇ ਨਾਲ ਹੀ ਪੁਲਿਸ ਅਧਿਕਾਰੀ ਹੁਣ ਕਿਹੋ ਜੀ ਕਾਰਵਾਈ ਕਰ ਰਹੇ ਆ ਪੂਰੀ ਗੱਲਬਾਤ ਸੁਣਾਉਣੀ ਆ ਜੀ ਸਰ ਨਾਮ ਕੀ ਆਪਣਾ ਆ ਮੈਂ ਡਾਕਟਰ ਅਮਰਿਤ ਡਿਸਟ੍ਰਿਕਟ ਹੈਲਥ ਆਫੀਸਰ ਮੋਹਾਲੀ ਜੀ ਕੀ ਇਨਫੋਰਮੇਸ਼ਨ ਹੈ ਜੀ ਆ ਮੈਨੂੰ ਪੁਲਿਸ ਤੋਂ ਮਾਰਨਿੰਗ ਚ ਇਨਫੋਰਮੇਸ਼ਨ ਆਈ ਸੀ ਕਿ ਇਹਨਾਂ ਨੇ ਇੱਕ ਗੱਡੀ ਰੋਕੀ ਹੈ ਜਿਸ ਦੇ ਵਿੱਚ ਆ ਸੋਇਆ ਚੰਪ ਤੇ ਮੈਦਾ ਚੰਪ ਦੀ ਭਰੀ ਹੋਈ ਹੈ ਐਂਡ ਉਹਨਾਂ ਨੂੰ ਕੁਝ ਡਾਊਟਫੁਲ ਲੱਗਦਾ ਤੇ ਇਸ ਕਰਕੇ ਮੈਂ ਮੌਕੇ ਤੇ ਆਪਦੇ ਜਿਹੜੇ ਜਿਹੜੇ ਇਨਸਪੈਕਟਰ ਆਫੀਸਰ ਏਰੀਆ ਇਨਚਾਰਜ ਨੇ ਰਾਜਦੀਪ कौर ਉਹਨਾਂ ਨੂੰ ਭੇਜਤਾ ਐਂਡ ਸ਼ੀ ਇਜ਼ ਹੇਅਰ ਐਂਡ ਉਹ ਇਨਸਪੈਕਟ ਕਰ ਰਹੀ ਨੇ ਇਹਨੂੰ ਆ ਡੀਟੇਲਸ ਐਸ ਪਰ ਐਕਟ ਹੁਣ ਜਿਹੜੇ ਫੂਡ ਸੇਫਟੀ ਐਕਟ ਦੇ ਮੁਤਾਬਕ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਕਿ ਐਂਡ ਸੈਂਪਲਿੰਗ ਕੀਤੀ ਜਾਏਗੀ ਲੀਗਲ ਸੈਂਪਲ will be sent to the lab and after that the action will be taken as per the results lai utsarako check kar rahe hain ji license ne kole hun details check kar rahe hain to par ek dekha ji amla jo market mein jo soya chaap ke kechi jande hai hai mera chaap is te upar jada hai ga bahar label te ta veg chaap likhya hua ta is te veg chaap likhya hua soya chaap nahi likhya hua but we will go detail through it ki kisi te dana hoye ki misleading ya misunderstood ho dekhe jab kadee de vich koi galti de vich koi para de vich rakheya jithe likhi ho jara bhi ha is ne time upar leke ja rahe koi ਅਸ ਇਸ ਚੀਜ਼ ਦੇ ਖਿਲਾਫ ਐਕਸ਼ਨ ਕਰ ਰਹੇ ਹਾਂ ਇਹ ਦੇ ਖਿਲਾਫ ਐਕਸ਼ਨ ਕਰ ਰਹੇ ਹਾਂ ਵੀਲ ਟੇਕ ਐਕਸ਼ਨ ਜਿਹੜਾ ਟੈਂਪਰੇਚਰ ਮੇਨਟੇਨ ਨਹੀਂ ਖਰਾਬ ਹੋਇਆ ਵੀਲ ਡਿਸਕਾਰਡ ਇਟ ਐਂਡ ਵੀਲ ਟੇਕ ਦ ਐਕਸ਼ਨ ਰਿਗਾਰਡਿੰਗ ਐਂਡ ਵੀਲ ਪੁੱਟ ਇਟ ਟੂ ਦ ਕੋਰਪਰ ਚਲਾਣੇ ਹਾਂਜੀ ਇਹ ਤਾਂ ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਹੈ ਇਹਨਾਂ ਨੇ ਅ ਅਜਮਾਨਜਗ ਮਾਨਜਗ ਐਸਐਸਪੀ ਸਾਹਿਬ ਸ਼੍ਰੀ ਹਰਮਨਦੀਪ ਸਿੰਘ ਹੰਸ ਜੀ ਦੇ ਨੀਤੀ ਦਿਸ਼ਾ ਨਿਰਦੇਸ਼ਾਂ ਉੱਤੇ ਅੱਜ آپریشن ਸੀਲ ਚਲਾਇਆ ਜਾ ਰਿਹਾ ਜਿਦੇ ਵਿੱਚ ਜਿੰਨੇ ਵੀ ਚੰਡੀਗੜ੍ਹ ਸਾਈਡ ਤੋਂ ਜਾਂ ਬਾਰਡਰ ਸਾਈਡ ਤੋਂ ਜਿੱਧਰੋਂ ਵੀ ਕੋਈ ਗੱਡੀਆਂ ਆ ਰਹੀਆਂ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਸ ਚੈਕਿੰਗ ਦੌਰਾਨ ਅਸੀਂ ਇਹ ਗੱਡੀ ਸਾਹਮਣੇ ਖੜੀ ਹੈ ਆਪਣੇ ਜੀ ਸਿਫਟ ਗੱਡੀ ਹੈ ਇਹਦੇ ਵਿੱਚ ਕੁਝ ਫੂਡ ਆਈਟਮ ਸੀਗੇ ਜੋ ਕਿ ਸੋਇਆ ਚਾਪ ਜਾਂ ਮੈਦਾ ਚਾਪ ਦੱਸ ਰਹੇ ਹਨ ਬੜੇ ਬਹੁਤ ਪੁਰਾਣਾ ਸਮਾਨ ਸੀਗਾ ਤੇ 스멜 ਦੇ ਰਿਹਾ ਸੀ ਪੂਰਾ ਉਸ ਰਿਗਾਰਡਿੰਗ ਅਸੀਂ ਫਿਰ ਫੂਡ ਇੰਸਪੈਕਟਰ ਮੈਡਮ ਨੂੰ ਬੁਲਾਇਆ ਇੱਥੇ ਤੇ ਉਹ ਕਾਰਵਾਈ ਕਰ ਰਹੇ ਹਨ ਚੈੱਕ ਕਰਕੇ ਆਪਣੀ ਜਿਹੜੀ ਬਣਦੀ ਉਹਨਾਂ ਦੀ ਹੈਗੀ ਹੈ